2.5 ਸਾਲਾਂ 'ਚ ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆਇਆ। ਮੈਂ ਤਾਂ ਚੰਗੀ ਤਰ੍ਹਾਂ ਵਾਕਫ ਹਾਂ। ਬੂਟਾ ਸਿੰਘ ਜੀ, ਤੁਸੀਂ ਦੱਸ ਦਿਓ, ਤੁਸੀਂ ਵੀ ਜਾਣਦੇ ਹੋ, ਆਪਣੇ ਬਲਾਕ ਦੇ ਵਿੱਚ 104 ਪਿੰਡ ਹੈ, ਕਿਤੇ ਕੋਈ ਨਜ਼ਰ ਆਇਆ? ਸਰਪੰਚ ਸਾਹਿਬ, ਤੁਸੀਂ ਸਾਰੇ ਸਰਪੰਚ ਬੈਠੇ ਹੋ ਉੱਥੇ, ਕਿਸੇ ਪਿੰਡ ਨੂੰ ਕੋਈ ਦੁਆਨੀ ਦਿੱਤੀ ਹੈ ਕਿਤੇ? ਮਾਨ ਸਾਹਿਬ ਨੇ ਛੈਬਰ ਲਾ ਰੱਖੀ ਸੀ।
8 ਲੱਖ ਰੁਪਏ ਮੇਰਾ ਵਾਪਸ ਲੈ ਜੀ।
ਵਾਪਸ ਡਾਕਟਰ ਸਾਹਿਬ ਸਾਡੇ ਪਿੰਡਾਂ 'ਚੋਂ ਵਾਪਸ ਲੈ ਗਏ। ਹੱਦ ਇਸ ਗੱਲ ਦੀ ਹੋ ਗਈ। ਕਦੇ ਦਿੰਦੀਆਂ ਹੈ ਚੀਮਾ ਸਾਹਿਬ, ਤੁਸੀਂ ਤਾਂ ਇਸ ਮਹਿਕਮੇ 'ਚ ਰਹੇ ਹੋ, ਆਪਾਂ ਗ੍ਰਾਂਟਾਂ ਦਿੰਦੇ ਹੁੰਦੇ ਆ, ਵਾਪਸ ਤਾਂ ਨਹੀਂ ਕਦੇ ਲੈਂਦੇ। ਇਹ ਸਰਕਾਰ ਨੇ ਪੰਚਾਇਤਾਂ ਦੇ ਵਿੱਚੋਂ ਹੈਰੀ ਮਾਨ ਸਾਹਿਬ ਦੇ ਦਿੱਤੇ ਹੋਏ ਪੈਸੇ ਵਾਪਸ ਮੰਗਵਾ ਲਏ। ਹੱਦ ਇਸ ਗੱਲ ਦੀ ਹੋ ਗਈ। 2.5 ਕਰੋੜ ਰੁਪਈਆ ਮੇਰੇ ਬਲਾਕ 'ਚੋਂ ਵਾਪਸ ਮੰਗਾਇਆ, ਸਾਡੇ ਸਨੌਰ ਬਲਾਕ 'ਚੋਂ 2.5-3 ਕਰੋੜ ਰੁਪਈਆ ਸਾਡੇ ਭੁੰਨੜੀ ਬਲਾਕ 'ਚੋਂ ਮੰਗਾਇਆ, 10 ਕਰੋੜ ਰੁਪਈਆ ਸਨੌਰ ਬਲਾਕ 'ਚ, ਸਨੌਰ ਸ਼ਹਿਰ ਦਾ ਮਾਨ ਸਾਹਿਬ ਨੇ ਸੀਵਰੇਜ ਵਾਸਤੇ ਜਾ ਕੇ ਦਿੱਤਾ। 62 ਕਰੋੜ ਰੁਪਈਆ ਸਨੌਰ ਸੀਵਰੇਜ ਦਾ ਮਨਜ਼ੂਰ ਕਰਾਇਆ ਮਾਨ ਸਾਹਿਬ ਨੇ। ਜਿਸ ਤਰ੍ਹਾਂ ਇੱਥੇ ਸੀਵਰੇਜ ਪਵਾਇਆ 47 ਕਰੋੜ ਦਾ ਬਹਾਦਰਗੜ੍ਹ 'ਚ, 62 ਕਰੋੜ ਰੁਪਈਆ ਸਨੌਰ ਦਾ ਵੀ ਮਨਜ਼ੂਰ ਕਰਾਇਆ, 10 ਕਰੋੜ ਰੁਪਈਆ ਲਿਆ ਕੇ ਦੇ ਵੀ ਦਿੱਤਾ, ਮਹਾਦੇਵ ਗੁਪਤਾ ਨੇ ਵਾਪਸ ਕਰਵਾਤਾ।
ਮਿੰਟ ਵਾਸਤੇ ਮੈਂ ਸਿਰਫ 2 ਹੀ ਮਿੰਟ ਲਾਉਣੇ ਆ, ਕਿਉਂਕਿ ਮੈਂ ਸਿਰਫ ਦੋ ਹੀ ਗੱਲਾਂ ਕਰਨੀਆਂ ਕਿ ਹਮੇਸ਼ਾ ਇਹ ਪਿੰਡ ਜਦੋਂ ਦੀ ਵੋਟਾਂ ਪੈਣ ਲੱਗੀਆਂ ਨੇ, ਹਮੇਸ਼ਾ ਇੱਕ ਨੰਬਰ ਤੇ ਕੰਸਟੀਚੁਐਂਸੀ ਦੇ ਵਿੱਚ ਆਉਂਦਾ ਰਿਹਾ ਹੈ। ਤੇ ਐਤਕੀ ਵੀ ਮੈਂ ਉਮੀਦ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਮਾਨ ਸਾਹਿਬ ਤੇ ਗਾਂਧੀ ਜੀ ਕਿ ਐਤਕੀ ਵੀ ਇਹ ਪਿੰਡ ਆ ਜਿਹੜਾ ਇੱਕ ਨੰਬਰ ਤੇ ਆਏਗਾ। ਇਹਦੇ ਨਾਲ ਹੀ ਇੱਕ ਨੰਬਰ ਦਾ ਜਿਹੜਾ ਮੈਂ ਹੋਰ ਸੱਚਾਈ ਦੱਸਣੀ ਚਾਹੁੰਦਾ ਕਿ ਜਦੋਂ ਮੈਂ ਸਰਪੰਚ ਸੀਗਾ ਇਸ ਪਿੰਡ ਦਾ, ਇਹ ਪਿੰਡ ਉਦੋਂ ਵੀ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆਇਆ ਸੀ। ਸਾਨੂੰ ਰਾਸ਼ਟਰਪਤੀ ਅਵਾਰਡ ਮਿਲਿਆ ਸੀ, ਮੈਨੂੰ ਤੇ ਮੇਰੀ ਪੰਚਾਇਤ ਨੂੰ। ਇਸ ਪਿੰਡ ਦੀ ਦੇਣ ਆ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਰਹੇ ਹਾਂ।
ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਦੱਤਾ ਜੀ ਔਰ ਸਾਰੇ ਦੂਸਰੇ ਨਗਰਾਂ ਤੋਂ ਆਏ ਹੋਏ ਸਾਡੇ ਸਰਪੰਚ ਸਾਹਿਬ, 1 ਤਰੀਕ ਨੂੰ ਇੱਕ ਫੈਸਲਾ ਤੁਸੀਂ ਕਰਨ ਜਾ ਰਹੇ ਹੋ। ਜਿਹੜੇ ਗੱਲਾਂ ਬਾਤ ਕਰ ਲਿਓ ਪਲੀਜ਼, ਤੁਹਾਨੂੰ ਮੌਕਾ ਮਿਲਦਾ ਕਰਨ ਦਾ। ਫੈਸਲਾ ਸਹੀ ਹੋ ਜੇ, ਦੇਸ਼ ਲਈ ਫੈਸਲਾ ਕਰਨਾ ਤੁਸੀਂ ਤੇ ਦੇਸ਼ ਤਰੱਕੀ ਕਰਦਾ ਹੈ। ਫੈਸਲਾ ਗਲਤ ਹੋ ਜੇ ਤੇ ਦੇਸ਼ ਨੂੰ ਪਛਾਂ ਲੈ ਕੇ ਜਾਣ ਵਾਲੀਆਂ ਤਾਕਤਾਂ ਦੇ ਹੱਥ ਮਜ਼ਬੂਤ ਹੁੰਦੇ ਨੇ।
ਇਹ ਫੈਸਲਾ ਕਰਨ ਲਈ ਆਪਾਂ ਨੂੰ ਪਿਛਲੇ 5-10 ਸਾਲਾਂ ਦਾ BJP ਦੀ ਗਵਰਨਮੈਂਟ ਦੇ ਲੇਖਾ ਜੋਖਾ ਕਰਨਾ ਪਏਗਾ।
ਰੱਖ ਦਿੱਤਾ ਹੈਗਾ। ਭਾਵੇਂ ਮੋਦੀ ਟੈਂਪਰੇਰੀ ਤੌਰ ਤੇ ਪਿੱਛੇ ਨੂੰ ਮੁੜਿਆ ਹੈਗਾ ਹੈ, ਪਰ ਉਹ ਜਿਹੜਾ ਜ਼ਹਿਰ ਘੋਲਦਾ ਪਿਆ, ਜੋ ਪਿੱਛੇ ਅੰਬਾਨੀ, ਅਡਾਨੀ ਤੇ ਮੋਦੀ, ਅਜੇ ਵੀ ਉਹਨਾਂ ਦੀ ਅੱਖ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੈ। ਜੇ ਮੁੜ ਕੇ ਸੱਤਾ ਤੇ ਆਉਂਦਾ ਹੈਗਾ ਤਾਂ ਪੰਜਾਬ ਵਾਸਤੇ, ਕਿਸਾਨਾਂ ਵਾਸਤੇ, ਔਰਤਾਂ ਵਾਸਤੇ, ਮਜ਼ਦੂਰਾਂ ਵਾਸਤੇ ਖਤਰੇ ਦੀ ਘੰਟੀ ਹੈਗੀ ਹੈ। ਉਹਨੇ ਜਮਹੂਰੀਅਤ ਦਾ ਘਾਣ ਕਰਕੇ ਟੈਲੀਵਿਜ਼ਨਾਂ, ਅਖਬਾਰਾਂ, ਰੇਡੀਓ ਤੇ ਸਾਰਿਆਂ ਤੇ ਆਪਣਾ ਕਬਜ਼ਾ ਕਰ ਲਿਆ, ਸੰਸਥਾਵਾਂ ਖਤਮ ਕਰਤੀਆਂ, ਅੱਧਾ ਮੁਲਕ ਵੇਚਤਾ ਜਿਹੜਾ ਕਾਂਗਰਸ 17 ਸਾਲਾਂ 'ਚ ਬਣਾਇਆ ਸੀਗਾ। ਸੋ ਅੱਜ ਪਹਿਲੀ ਤਰੀਕ ਨੂੰ ਉਹ ਗਲਤੀ ਠੀਕ ਕਰਨ ਦਾ ਟਾਈਮ ਹੈਗਾ। ਪਹਿਲੀ ਤਰੀਕ ਨੂੰ ਮੋਦੀ ਨੂੰ ਗੱਦੀ ਲਾਹ ਕੇ ਵਗਾ ਕੇ ਮਾਰਨ ਦਾ ਟਾਈਮ ਹੈਗਾ ਹੈ। ਇਹ ਮੌਕਾ ਤੁਹਾਡੇ ਕੋਲ ਹੈ, ਤਾਂ ਜੋ ਕਿਸਾਨਾਂ ਦੇ ਦੁਸ਼ਮਣ, ਔਰਤਾਂ ਦੇ ਦੁਸ਼ਮਣ, ਨੌਜਵਾਨਾਂ ਦੇ ਦੁਸ਼ਮਣ, ਦੇਸ਼ ਦੇ ਦੁਸ਼ਮਣ ਮੋਦੀ ਦਾ ਫਸਤਾ ਵੱਢਿਆ ਜਾ ਸਕੇ, ਇਹਨੂੰ ਗੱਦੀਓਂ ਲਾਹਿਆ ਜਾ ਸਕੇ। ਤੇ ਇਵੇਂ ਹੀ ਪੰਜਾਬ ਵਿੱਚ ਬਾਅਦ ਵਿੱਚ ਉਹ ਪਾਰਟੀ ਜਿਹੜੀ ਝੂਠੇ ਵਾਅਦੇ ਕਰਕੇ, ਚੁਟਕਲੇ ਸੁਣਾ ਕੇ, ਇਸ਼ਤਿਹਾਰੀ ਪਾਰਟੀ ਹੈ, ਅਖਬਾਰੀ ਪਾਰਟੀ ਹੈ। ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਕਿਵੇਂ ਪੰਜਾਬ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਕੇਜਰੀਵਾਲ ਵਾਸਤੇ, ਦਿੱਲੀਓਂ ਪੰਜਾਬ ਚਲਾਇਆ ਜਾ ਰਿਹਾ। ਪੰਜਾਬ ਦੇ ਅਫਸਰ ਦਿੱਲੀ ਦੇ ਤਹਿਤ ਕੰਮ ਕਰਦੇ ਆ, ਪੰਜਾਬ ਸਰਕਾਰ ਦੀ ਘੱਟ ਸੁਣਦੇ, ਦਿੱਲੀ ਦੀ ਵੱਧ ਸੁਣਦੇ ਹੈਗੇ ਆ। ਸੋ ਜਿਸ ਭੰਡਪਣੇ ਨਾਲ, ਜਿਸ ਚੁਟਕਲੇਬਾਜ਼ੀ ਨਾਲ ਲੋਕਾਂ ਨੂੰ ਪਰਚਾਇਆ ਜਾ ਰਿਹਾ, ਦਿਲ ਪਰਚਾਵਾ ਕੀਤਾ ਜਾ ਰਿਹਾ, ਉਹ 'ਚ ਆਪਾਂ ਨੂੰ ਕੱਖ ਨਹੀਂ ਲੱਭਣਾ। ਇਹ ਪਾਰਟੀ ਇਸ਼ਤਿਹਾਰੀ ਪਾਰਟੀ ਹੈ, ਅਖਬਾਰੀ ਪਾਰਟੀ ਹੈ। ਪੁਰਾਣੀਆਂ ਸਰਕਾਰਾਂ ਦੇ ਕੀਤੇ ਕੰਮ ਤੇ ਰੰਗ ਰੋਗਨ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਬਣਾ ਕੇ ਪੇਸ਼ ਕਰ ਰਹੀ ਹੈ। ਪੰਚਾਇਤਾਂ ਦੇ ਪੈਸੇ 2.5 ਸਾਲ ਦੇਣ ਦਾ ਕੀ, ਜਿਹੜੇ ਪੰਚਾਇਤਾਂ ਦੇ ਖਾਤੇ 'ਚ ਪੈਸੇ ਪਏ ਹੋਏ ਸੀਗੇ, ਉਹ ਵੀ ਵਾਪਸ ਮੰਗਾਏ ਜਾ ਰਹੇ ਹੈਗੇ ਆ। ਦੇਸ਼ ਸਿਰ 78,000 ਕਰੋੜ ਦਾ ਕਰਜ਼ਾ ਚਾੜ੍ਹਤਾ। ਕਹਿਣ ਨੂੰ ਬਿਜਲੀ ਮਾਫ ਹੈ, ਪਰ ਇਹਦਾ ਖਜ਼ਾਨਾ ਹੈਗਾ ਹੈ, ਉਹ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਦੇਣਾ ਪੈਣਾ, ਸਾਡੇ ਬੱਚਿਆਂ ਨੂੰ ਭਰਨਾ ਪੈਣਾ। ਇਹਨਾਂ ਨੇ ਤਾਂ ਭੱਜ ਜਾਣਾ 3 ਸਾਲਾਂ ਨੂੰ।
ਕੀ ਨਾਂ ਤੁਹਾਡਾ ਜੀ?
ਹਰਦਿਆਲ ਸਿੰਘ ਚੀਮਾ।
ਹਰਦਿਆਲ ਚੀਮਾ ਜੀ, ਪਿੰਡ ਕਿਹੜਾ ਜੀ?
ਸਾਹਿਬ ਨਗਰ ਥੇੜੀ।
ਅੱਜ ਡਾ. ਧਰਮਵੀਰ ਗਾਂਧੀ ਜੀ ਆਏ ਆ, ਤੇ ਕਿਹੋ ਜਿਹਾ ਉਹਨਾਂ ਨੂੰ ਹੁੰਗਾਰਾ ਮਿਲਿਆ?
ਉਹਨਾਂ ਨੂੰ ਹੁੰਗਾਰਾ ਜਿਹੜਾ ਇਲੈਕਸ਼ਨ ਦਾ ਹੈ, ਬਹੁਤ ਵਧੀਆ, ਬਹੁਤ ਵਧੀਆ ਮਿਲਿਆ ਹੈ। ਤੇ ਸਾਰੇ ਪਿੰਡ ਨੇ, ਜਿੰਨੇ ਵੀ ਮੁਅੱਜ਼ਜ਼ ਬੰਦੇ ਉੱਥੇ ਆਏ ਸੀਗੇ, ਉਹਨਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਐਲਾਨ ਕੀਤੇ ਨੇ ਕਿ ਅਸੀਂ ਗਾਂਧੀ ਜੀ ਨੂੰ ਪੂਰਾ ਸਮਰਥਨ ਦੇਵਾਂਗੇ, ਕਿਉਂਕਿ ਉਹਨਾਂ ਦੇ ਨਾਲ ਹੈਰੀ ਮਾਨ ਜੀ ਆਏ ਸੀਗੇ। ਉਹਨਾਂ ਦਾ ਬੜਾ ਪੁਰਾਣਾ ਸੰਬੰਧ ਆ ਇਸ ਪਿੰਡ ਨਾਲ ਤੇ ਲੋਕਾਂ 'ਚ ਬੜਾ ਪਿਆਰ ਆ। ਇਸ ਪਿੰਡ ਦੀ ਡਿਵੈਲਪਮੈਂਟ 'ਚ ਉਹਨਾਂ ਦਾ ਪੂਰਾ ਯੋਗਦਾਨ ਆ, ਕਿਉਂਕਿ ਉਹਨਾਂ ਨੇ ਸਕੂਲ ਦਾ ਤੇ ਡਿਸਪੈਂਸਰੀ ਦਾ ਤੇ ਧਰਮਸ਼ਾਲਾ ਦਾ ਤੇ ਗਲੀਆਂ ਨਾਲੀਆਂ ਦਾ, ਹੋਰ ਵੀ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਨੇ ਬੜੇ ਚੜ੍ਹ ਕੇ ਮਤਲਬ ਇਸ ਪਿੰਡ ਨੂੰ ਉਤਸ਼ਾਹਤ ਕੀਤਾ ਹੈ ਤੇ ਗ੍ਰਾਂਟਾਂ ਦਿਵਾਉਣ ਦੇ ਵਿੱਚ ਬੜਾ ਯੋਗਦਾਨ ਪਾਇਆ ਹੈ। ਇਸ ਲਈ ਸਾਰੇ ਪਿੰਡ ਵਾਸੀਆਂ ਨੇ ਪੂਰੀ ਸਹਿਮਤੀ ਜ਼ਾਹਰ ਕੀਤੀ ਕਿ ਆਉਣ ਵਾਲੀ ਵੋਟਾਂ ਦੇ ਵਿੱਚ, ਆਉਣ ਵਾਲੇ ਵੋਟਾਂ ਦੇ ਵਿੱਚ 1 ਤਰੀਕ ਨੂੰ ਜਿਹੜੀ ਵੋਟਾਂ ਨੇ, ਅਸੀਂ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਜੀ ਨੂੰ ਪਾ ਕੇ ਪੂਰੇ ਕਾਮਯਾਬ ਕਰਾਂਗੇ। ਤੇ ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦੀ ਹਾਂ ਤੇ ਉਹਨਾਂ ਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਸਾਰੇ ਪਿੰਡ ਦੀਆਂ ਵੋਟਾਂ ਇਸ ਧਰਮਵੀਰ ਗਾਂਧੀ ਜੀ ਨੂੰ ਪਾਵਾਂਗੇ। ਧੰਨਵਾਦ।